ਸਤਨਾਮ ਸਤਨਾਮ ਸ਼੍ਰੀ waheguru ਸਾਹਿਬ ਜੀਓ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾ ਨਾ ਜਾਣੇ ਮੇਰਾ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜਿਓ, ਬੋਲਣਾ ਜੀ ਸਤਨਾਮ ਨਾਮ ਸ਼੍ਰੀ waheguru.
ਆਏ ਹਾਂ ਨਿਮਾਣੇ ਭਾਗ ਲਾਓ ਪਾਤਸ਼ਾਹ, ਆਏ ਹਾਂ ਨਿਮਾਣੇ ਭਾਗ ਲਾਓ ਪਾਤਸ਼ਾਹ, ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ waheguru, ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ।
ਝੋਲੀ ਵਿੱਚ ਪਾਓ ਸਾਡੇ ਨਾਮ ਵਾਲੀ ਦਾਤ ਨੂੰ,
ਚੰਗੀ ਸੋਚਦੇ ਹੋ ਸ਼ੁਭ ਕਰੋ ਖਿਆਲਾਤ ਨੂੰ।
ਝੋਲੀ ਵਿੱਚ ਪਾਓ ਸਾਡੇ ਨਾਮ ਵਾਲੀ ਦਾਤ ਨੂੰ।
ਚੰਗੀ ਸੋਚਦੇ ਹੋ ਸ਼ੁਭ ਕਰੋ ਖਿਆਲਾਤ ਨੂੰ।
ਸੁੱਤੇ ਸਾਡੇ ਭਾਗ ਨੂੰ, ਸੁੱਤੇ ਸਾਡੇ ਭਾਗ ਨੂੰ ਜਗਾਓ ਪਾਤਸ਼ਾਹ।
ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ waheguru. ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ।
ਸੰਗਤ 'ਚ ਆ ਕੇ ਤੇਰੇ ਨਾਮ ਨੂੰ ਧਿਆਈਏ ਜੀ,
ਆਪ ਨਾਮ ਜਪੀਏ ਤੇ ਹੋਰਾਂ ਨੂੰ ਜਪਾਈਏ ਜੀ।
ਸੰਗਤ 'ਚ ਆ ਕੇ ਤੇਰੇ ਨਾਮ ਨੂੰ ਧਿਆਈਏ ਜੀ।
ਆਪ ਨਾਮ ਜਪੀਏ ਤੇ ਹੋਰਾਂ ਨੂੰ ਜਪਾਈਏ ਜੀ।
ਸਾਡੇ ਉੱਤੇ ਕਰਮ, ਸਾਡੇ ਉੱਤੇ ਕਰਮ ਕਮਾਓ ਪਾਤਸ਼ਾਹ।
ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ waheguru. ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ।
ਆਖਦਾ ਪਮਤੀ ਦਾਤਾ ਕਰੋ ਉਪਕਾਰ ਜੀ।
ਦਰ ਦੇਵੋ ਸਾਨੂੰ ਹੈ ਅਰਜ ਬਾਰ ਬਾਰ ਜੀ।
ਆਖਦਾ ਪਮਤੀ ਦਾਤਾ ਕਰੋ ਉਪਕਾਰ ਜੀ।
ਦਰ ਦੇਵੋ ਸਾਨੂੰ ਹੈ ਅਰਜ ਬਾਰ ਬਾਰ ਜੀ।
ਮੁਕਤੀ ਦੀ ਮੰਜ਼ਿਲ, ਮੁਕਤੀ ਦੀ ਮੰਜ਼ਿਲ ਬਤਾਓ ਪਾਤਸ਼ਾਹ।
ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ
waheguru. ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ waheguru. ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ।
ਹੋ ਹੋ।
ਹਰ ਵਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ ਜਾ ਕੋਟ ਤੁਹਾਰੀ। ਬਿਨ simran ਜੋ ਜੀਵਨ ਬਲਨਾ ਸਰਪ ਜੈਸੇ ਰਜਾਰੀ। ਨਵ ਖੰਡਨ ਕੋ ਰਾਜ ਕਮਾਵੈ ਅੰਤ ਚਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਜੁਗੋ ਜੁਗ ਅਟਲ ਪਤਿਤ ਪਾਵਨ ਭਗਤ ਵਿਛਲ ਕਿਰਪਾ ਨਿਧਾਨ ਕੋਟ ਬ੍ਰਹਮੰਡਾਂ ਦੇ ਮਾਲਕ ਪਰਮ ਪੂਜਾ ਪਾਦ ਵਾਲੀਏ ਕੁਲ ਆਲਮ ਹਜ਼ੂਰੇ ਅਨਬਰ ਸਰਵਰੇ ਕਾਇਨਾਤ। ਬਖਸ਼ਿਸ਼ਾਂ ਦੇ ਭੰਡਾਰ ਰਹਿਮਤਾਂ ਦੇ ਖਜ਼ਾਨੇ ਦਇਆ ਦੇ ਸਾਗਰ ਦਿਆਲੂ ਕਿਰਪਾਲੂ ਬਖਸ਼ਣ ਸਤਿਗੁਰੂ ਕਮਾਲੇ ਕਰਾਮਾਤ ਬਖਸ਼ਿਸ਼ਾਂ ਦੇ ਭੰਡਾਰ ਰਹਿਮਤਾਂ ਦੇ ਖਜ਼ਾਨੇ ਦਇਆ ਦੇ ਸਾਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਸਾਧ ਸੰਗਤ ਜੀ ਗੁਰਫਤਿਹ ਦੀ ਸਾਂਝ ਪਾਓ ਤਾਂ ਕਿ ਸਾਡੀ ਔਰ ਤੁਹਾਡੀ ਸਭਨਾਂ ਦੀ ਹਾਜ਼ਰੀ ਸਤਿਗੁਰਾਂ ਦੇ ਦਰ ਪ੍ਰਵਾਨ ਹੋਵੇ। ਇੱਕ ਵਾਰ ਉਸ ਪ੍ਰਮਾਤਮਾ ਦੇ ਪੁੱਤਰ ਪਿਤਾ ਗੁਰੂ ਤੇਗ ਬਹਾਦਰ ਦੇ ਲਖਤੇ ਜਿਗਰ ਮਾਤਾ ਗੁਜਰੀ ਦੇ ਨੂਰੇ ਨਜ਼ਰ ਪਟਨੇ ਦੇ ਮਾਹੀ ਨੀਲੇ ਦੇ ਸਵਰ ਮਰਦ ਗੰਬੜੇ ਆਜ਼ਾਦੀ ਦੇ ਸੱਚੇ ਸੁੱਚੇ ਆਸ਼ਿਕ ਕਥਨੀ ਤੇ ਕਰਨੀ ਦੀ ਪੂਰੀ ਸਰਬੰਸਦਾਨੀ ਸੱਚ ਦੇ ਮੁਤਲਾਸੀ ਸੱਚ ਦੇ ਧਾਰਨੀ ਸੱਚ ਦੇ ਪ੍ਰਚਾਰਕ ਸੱਚ ਦੇ ਉਪਾਸ਼ਕ ਬਾਜਾਂ ਵਾਲੇ ਤਾਜਾਂ ਵਾਲੇ ਘੋੜਿਆਂ ਵਾਲੇ ਹਾਥੀਆਂ ਵਾਲੇ ਰੰਗਾਂ ਵਾਲੇ ਜੰਗਾਂ ਵਾਲੇ ਪਿਆਰਿਆਂ ਵਾਲੇ ਨਗਾਰਿਆਂ ਵਾਲੇ ਸਚਿਆਰਿਆਂ ਵਾਲੇ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਸ਼ ਫਤਿਹ ਦਾ ਨਾਅਰਾ ਬੁਲੰਦ ਕਰੋ ਤਾਂ ਕਿ ਸਾਡੀ ਔਰ ਤੁਹਾਡੀ ਸਭਨਾਂ ਦੀ ਹਾਜ਼ਰੀ ਸਤਿਗੁਰਾਂ ਦੇ ਦਰ ਪ੍ਰਵਾਨ ਹੋਵੇ। ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਢਾਡੀ ਜਥੇ ਆਪਣੇ ਬੱਚਿਆਂ ਨੂੰ ਅਸੀਸ ਬਖਸ਼ਿਸ਼ ਕਰੋ ਤਾਂ ਕਿ ਆਪ ਜੀ ਵੱਲੋਂ ਮਿਲੀ ਕਿਰਪਾ ਰੂਪੀ ਅਸੀਸ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਖਲੋ ਕੇ ਗੁਰੂ ਘਰ ਦੇ ਵਜ਼ੀਰ ਸਾਹਿਬਾਨ ਜੀ ਹੋਰਾਂ ਦੀ ਖਿਦਮਤ ਵਿੱਚ ਖਲੋ ਕੇ ਆਪ ਜੈਸੀ ਸੂਝਵਾਨ ਸੰਗਤ ਦੇ ਸਾਹਮਣੇ ਖਲੋ ਕੇ ਜੋ ਸਮਾਂ ਬਖਸ਼ਿਸ਼ ਹੋਇਆ, ਸਮੇਂ ਦੇ ਰਹਿ ਕੇ ਅੰਦਰ ਰਹਿ ਕੇ ਮੈਂ ਤੁਹਾਡੇ ਦਰਸ਼ਨ ਦੀਦਾਰ ਕਰ ਸਕਾਂ। ਕਿਰਪਾ ਦੇ ਪਾਤਰ ਬਣਾਓ। ਸਾਰੀ ਸੰਗਤ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਅਟਾਰੀ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਨੂੰ ਤਵਾਰੀਖ ਤੇ ਵਰਕੇ ਵਾਰ-ਵਾਰ ਨਮਸਕਾਰ ਕਰ ਰਹੇ ਨੇ, ਜਿਸ ਧਰਤੀ ਦੇ ਉੱਤੇ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨ ਪਏ ਨੇ, ਤੁਸੀਂ ਨਤਮਸਤਕ ਹੋਣ ਵਾਸਤੇ ਜਦੋਂ ਤੋਂ ਜੋੜ ਮੇਲਾ ਸਮਾਪਤ ਹੁੰਦਾ, ਉਸੇ ਦਿਨ ਤੋਂ ਸਾਡੇ ਮਨ ਦੇ ਅੰਦਰ ਅਗਲੇ ਜਿਹੜੇ ਫੁਰਨੇ ਨੇ ਬਣ ਜਾਂਦੇ ਨੇ ਕਿ ਸਮਾਂ ਕਦੋਂ ਆਵੇਗਾ, ਕਦੋਂ ਮਹਾਰਾਜ ਦੇ ਦਰਸ਼ਨ ਦੀਦਾਰ ਕਰੀਏ। ਇਸੇ ਤਰ੍ਹਾਂ ਸੰਗਤ ਜੁੜ ਕੇ ਬੈਠੀ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬਾਨ ਸ਼੍ਰੀਮਾਨ ਗਿਆਨੀ ਜਸਵੰਤ ਸਿੰਘ ਜੀ ਹੋਰੀ ਆਪ ਜੀ ਨੂੰ ਸ਼ਬਦਾਂ ਦੀ ਵਿਚਾਰ ਦੇ ਨਾਲ ਸਾਂਝ ਪਾ ਰਹੇ ਸਨ। ਜਿੱਥੇ ਮੈਂ ਸ਼ੁਕਰਾਨਾ ਕਰਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਉੱਥੇ ਮੈਂ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਸਮੁੱਚੀ ਪੰਚਾਇਤ ਦਾ, ਸਮੁੱਚੇ ਨਗਰ ਨਿਵਾਸੀਆਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਟੀਵੀ ਚੈਨਲ ਵਾਲੇ ਵੀਰ ਦਾ ਵੀਰਾਂ ਦਾ, ਮੈਂ ਸਕੱਤਰ ਸਾਹਿਬ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਬਾਰ ਦੇ ਅੰਦਰ ਤੁਸੀਂ ਆਏ ਹੋ, ਦੋ ਤਰ੍ਹਾਂ ਦੀ ਇੱਥੇ ਬੈਠੇ ਖੁਰਾਕ ਲੈ ਰਹੇ ਹੋ, ਤਨ ਦੀ ਖੁਰਾਕ ਤੇ ਮਨ ਦੀ ਖੁਰਾਕ। ਕਈ ਵਾਰ ਸਾਨੂੰ ਮਨ ਦੀ ਖੁਰਾਕ ਤਾਂ ਮਿਲ ਜਾਂਦੀ ਹੈ, ਪਰ ਕਿਤੇ ਤਨ ਦੀ ਖੁਰਾਕ ਨਹੀਂ ਮਿਲਦੀ, ਕਿਤੇ ਤਨ ਦੀ ਖੁਰਾਕ ਮਿਲ ਜਾਂਦੀ ਸਾਨੂੰ, ਕਿਤੇ ਮਨ ਦੀ ਖੁਰਾਕ ਨਹੀਂ ਮਿਲਦੀ। ਜਦੋਂ ਤੁਸੀਂ ਕਿਸੇ ਦੇ ਘਰ ਦੇ ਅੰਦਰ ਜਾਂਦੇ ਹੋ ਨਾ, ਕਈ ਵਾਰ ਸਾਡੀ ਜਿਹੜੀ ਮਨ ਦੀ ਖੁਰਾਕ ਹੈ ਉਹ ਤਾਂ ਮਿਲ ਜਾਂਦੀ ਹੈ, ਪਰ ਤਨ ਦੀ ਖੁਰਾਕ ਛਕ ਕੇ ਵੀ ਅਸੀਂ ਕਈ ਵਾਰ ਖੁਸ਼ ਨਹੀਂ ਹੁੰਦੇ। ਇੱਕ ਥਾਂ ਦੇ ਉੱਤੇ ਦੋ ਚੀਜ਼ਾਂ ਜਿਹੜੀਆਂ ਇਕੱਠੀਆਂ ਨਹੀਂ ਮਿਲਦੀਆਂ, ਪਰ ਮਹਾਰਾਜ ਦੀ ਕਿਰਪਾ ਇਸ ਨਗਰ ਦੇ ਉੱਤੇ ਤੁਸੀਂ ਇੱਥੇ ਤਨ ਦੀ ਖੁਰਾਕ ਵੀ ਲੈ ਰਹੇ ਹੋ ਤੇ ਮਨ ਦੀ ਖੁਰਾਕ ਵੀ ਲੈ ਰਹੇ ਹੋ। ਜਿਨ੍ਹਾਂ ਦੇ ਬਾਰੇ ਮੇਰੇ ਸਤਿਗੁਰੂ ਕਹਿੰਦੇ, ਤਰਸ ਪੈ ਮੇਰੇ ਰਾਮ ਤੋਂ ਹੀ ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਸਿੰਘ ਸਾਹਿਬਾਨ ਜੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਆਪ ਜੀ ਨਾਲ ਸਾਂਝਾ ਕਰੇ ਸਨ। ਮੈਂ ਛੋਟੀ ਜਿਹੀ ਬੇਨਤੀ ਕਰਕੇ ਆਪਣੇ ਪ੍ਰਸੰਗ ਨੂੰ ਗਾਂਹ ਤੋਰਾਂਗਾ। ਵੈਸੇ ਵੀ ਗੁਰੂ ਘਰ ਦੇ ਅੰਦਰ ਵੱਡਿਆਂ ਨੂੰ ਵਡਿਆਈਆਂ ਨਹੀਂ, ਇੱਥੇ ਨੀਵਿਆਂ ਨੂੰ ਵਡਿਆਈਆਂ ਮਿਲਦੀਆਂ ਨੇ। ਮਹਾਰਾਜ ਦੇ ਬੜੇ ਸੁੰਦਰ ਬਚਨ ਨੇ, ਨਾਨਕ ਨੀਵਾਂ ਜੋ ਚੱਲੈ। ਵੈਸੇ ਮਹਾਰਾਜ ਦੇ ਸ਼ਬਦ ਨਹੀਂ ਹੈ, ਪਰ ਆਮ ਕਹਾਵਤ ਵਿੱਚ ਆਉਂਦਾ, ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ ਵਾਓ। ਜਿਵੇਂ ਮੈਂ ਉਦਾਹਰਨ ਦੇ ਤੌਰ ਤੇ ਆਪ ਜੀ ਨਾਲ ਬਾਣੀ ਦਾ ਸ਼ਬਦ ਸਾਂਝਾ ਕਰ ਲਵਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿਵੇਂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ ਹੈ, ਸਿਮਲ ਰੁਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੋ ਆਵੇ ਆਸ ਕਰ ਜਾਹੇ ਨਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਗੁਰੂ ਘਰ ਦੇ ਅੰਦਰ ਖਾਲਸਾ ਜੀ ਮੈਂ ਨੂੰ ਕਿਤੇ ਜਗ੍ਹਾ ਨਹੀਂ। ਵੱਡੇ ਹੋਣ ਦੇ ਕੇ ਵੱਡੇ ਹੋਣ ਕਰਕੇ ਜੇ ਕੋਈ ਮਹਾਰਾਜ ਦੇ ਦਰਬਾਰ ਦੇ ਅੰਦਰ ਆ ਜਾਵੇ, ਸ਼ਾਇਦ ਉਹਨੂੰ ਮਾਣ ਨਹੀਂ ਮਿਲਦਾ, ਉਹ ਸਤਿਕਾਰ ਨਹੀਂ ਮਿਲਦਾ ਜਿਹੜਾ ਕਈ ਵਾਰ ਗਰੀਬ ਇਨਸਾਨ ਆਪਣੀ ਝੋਲੀ ਦੇ ਅੰਦਰ ਬਰਕਤਾਂ ਪਵਾ ਕੇ ਘਰ ਨੂੰ ਚਲਾ ਜਾਂਦਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਭਾਈ ਨੰਦ ਲਾਲ ਜੀ ਰਹਿੰਦੇ ਨੇ। ਨੰਦ ਲਾਲ ਜੀ, ਭਾਈ ਨੰਦ ਲਾਲ ਜੀ ਦੇ ਮਨ ਦੇ ਅੰਦਰ ਇੱਕ ਦਿਨ ਫੁਰਨਾ ਫੁਰਿਆ ਵੀ ਅੱਜ ਮੈਂ ਅਚਨਚੇਤ ਅਚਾਨਕ ਮੈਨੂੰ ਕਿਸੇ ਕੰਮ ਦੇ ਉੱਤੇ ਜਾਣਾ ਪੈਣਾ, ਪਰ ਮੈਂ ਮਹਾਰਾਜ ਦੇ ਦਰਸ਼ਨ ਦੀਦਾਰ ਕਰੇ ਤੋਂ ਬਿਨਾਂ ਨਹੀਂ ਜਾ ਸਕਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਗੁਰਮੁਖ ਪਿਆਰੇ ਹੋਣਗੇ, ਵੈਸੇ ਸਾਡਾ ਨੇਮ ਹੋਣਾ ਚਾਹੀਦਾ ਹੈ। ਅਕਸਰ ਮੈਂ ਸਟੇਜਾਂ ਦੇ ਉੱਤੇ ਬੇਨਤੀ ਕਰਦਾ ਹੁੰਦਾ ਵੀ ਜੇ ਘਰ ਦੇ ਵਿੱਚੋਂ ਨਿਕਲਦੇ ਹੋ ਨਾ, ਤਾਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਨਿਕਲਿਆ ਕਰੋ, ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਨਿਕਲਿਆ ਕਰੋ। ਭਾਈ ਨੰਦ ਲਾਲ ਜੀ ਕਦੇ ਜਾਇਆ ਕਰਦੇ ਸਨ, ਮਹਾਰਾਜ ਦੇ ਦਰਸ਼ਨ ਦੀਦਾਰ ਕੀਤਿਆਂ ਬਿਨਾਂ ਨਹੀਂ ਸੀ ਕਦੇ ਜਾਇਆ ਕਰਦੇ। ਅਚਾਨਕ ਅੱਜ ਜਾਣਾ ਪੈਣਾ ਸੀ। ਭਾਈ ਨੰਦ ਲਾਲ ਜੀ ਨੇ ਸੋਚਿਆ ਵੀ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ, ਕਿਉਂ ਨਾ ਮੈਂ ਮਹਾਰਾਜ ਦੇ ਜਾ ਕੇ ਦਰਸ਼ਨ ਦੀਦਾਰ ਕਰ ਲਵਾਂ, ਮੈਂ ਜਾਣਾ ਆਪਣੇ ਕੰਮ ਦੇ ਉੱਤੇ। ਮਹਾਰਾਜ ਨੇ ਜੇ ਲੇਟ ਆਉਣਾ, ਮੇਰਾ ਦਿਲ ਹੈ, ਮੇਰਾ ਵਿਚਾਰ ਹੈ, ਮੇਰਾ ਫੁਰਨਾ ਹੈ, ਮਨ ਦੇ ਤਸੱਵਰ ਹੈ, ਖਿਆਲ ਹੈ, ਉਡਾਰੀ ਹੈ, ਮੈਂ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਜਾਵਾਂ। ਭਾਈ ਨੰਦ ਲਾਲ ਜੀ ਉੱਥੇ ਪਹੁੰਚੇ ਜਿੱਥੇ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਇਬਾਦਤ ਵਿੱਚ ਜੁੜਿਆ ਕਰਦੇ ਸਨ, simran ਕਰਿਆ ਕਰਦੇ ਸਨ। ਮਹਾਰਾਜ ਉੱਥੇ ਮਹਾਰਾਜ ਇੱਥੇ ਬੈਠਿਆ ਕਰਦੇ ਸਨ। ਭਾਈ ਨੰਦ ਲਾਲ ਜੀ ਤੁਰਦੇ ਤੁਰਦੇ ਦਰਵਾਜ਼ੇ ਤੱਕ ਜਾ ਪਹੁੰਚੇ। ਭਾਈ ਨੰਦ ਲਾਲ ਜੀ ਨੇ ਜਾ ਕੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਣ ਦੀ ਆਵਾਜ਼ ਹੋਈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਦਰ ਬੈਠਿਆਂ ਨੇ ਪੁੱਛਣ ਦਾ ਯਤਨ ਕੀਤਾ, ਸਾਊ ਕੌਣ? ਭਾਈ ਨੰਦ ਲਾਲ ਜੀ ਦੇ ਕੰਨਾਂ ਵਿੱਚ ਆਵਾਜ਼ ਪਈ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਿੱਠੇ ਮਿੱਠੇ ਬੋਲ ਪਏ। ਮਹਾਰਾਜ ਪੁੱਛ ਰਹੇ ਨੇ, ਸਾਊ ਕੌਣ, ਭਾਈ ਕੌਣ, ਮੈਨੂੰ ਦੱਸਣਾ ਚਾਹੀਦਾ। ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੂਜੀ ਵਾਰ ਪੁੱਛਿਆ, ਕਹਿਣ ਲੱਗੇ ਸਾਊ ਕੌਣ? ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ ਮੈਂ ਨੰਦ ਲਾਲ। ਮਹਾਰਾਜ ਨੇ ਦਰਵਾਜ਼ਾ ਹੀ ਨਾ ਖੋਲ੍ਹਿਆ। ਤੇ ਜਦੋਂ ਨਾ ਦਰਵਾਜ਼ਾ ਖੋਲ੍ਹਿਆ ਨਾ, ਭਾਈ ਨੰਦ ਨੰਦ ਲਾਲ ਜੀ ਸੋਚ ਰਹੇ ਨੇ ਵੀ ਸ਼ਾਇਦ ਮਹਾਰਾਜ ਬੈਠੇ ਹੋਣਗੇ, simran ਵਿੱਚ ਜੁੜੇ ਹੋਣਗੇ। ਥੋੜੀ ਦੇਰ ਮਗਰੋਂ ਭਾਈ ਨੰਦ ਲਾਲ ਜੀ ਨੇ ਦਰਵਾਜ਼ਾ ਖੋਲ੍ਹਿਆ। Waheguru ਜੀ, ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਣ ਦੀ ਆਵਾਜ਼ ਹੋਈ। ਤੇ ਭਾਈ ਨੰਦ ਲਾਲ ਜੀ ਨੇ ਹੁਣ ਮਨ ਦੇ ਵਿੱਚ ਸੋਚਿਆ ਵੀ ਪਹਿਲਾਂ ਮੈਂ ਆਖਿਆ ਸੀ ਮੈਂ ਨੰਦ ਲਾਲ, ਕੋਈ ਹੁਣ ਮੈਂ ਹੋਰ ਸ਼ਬਦ ਵਰਤ ਕੇ ਦੇਖ ਲੈਣਾ ਵੀ ਸ਼ਾਇਦ ਮਹਾਰਾਜ ਦਰਵਾਜ਼ਾ ਖੋਲ੍ਹ ਕੇ ਮੈਨੂੰ ਦਰਸ਼ਨ ਦੀਦਾਰ ਦੇ ਦੇਣ।
ਕਹਿੰਦੇ ਭਾਈ ਨੰਦ ਲਾਲ ਜੀ ਦਰਵਾਜ਼ੇ ਦੇ ਕੋਲ ਗਏ। ਜਦੋਂ ਦਰਵਾਜ਼ਾ ਜਾ ਕੇ ਖੜਕਾਇਆ, ਫਿਰ ਦਰਵਾਜ਼ਾ ਖੜਕਿਆ, ਮਹਾਰਾਜ ਨੇ ਫਿਰ ਪੁੱਛਣ ਦਾ ਯਤਨ ਕੀਤਾ। ਕਹਿਣ ਲੱਗੇ ਜੀ ਕੌਣ? ਭਾਈ ਨੰਦ ਲਾਲ ਜੀ ਕਹਿਣ ਲੱਗੇ ਮਹਾਰਾਜ ਤੂੰ ਹੀ ਤੂੰ। ਬਈ ਮਹਾਰਾਜ ਅੰਦਰ ਬੈਠੇ ਨੇ, ਮੈਂ ਮਹਾਰਾਜ ਦੀ ਵਡਿਆਈ ਕਰ ਦਵਾਂ, ਸ਼ਾਇਦ ਮਹਾਰਾਜ ਦਰਵਾਜ਼ਾ ਖੋਲ ਦੇਣਗੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਨੰਦ ਲਾਲ, ਪਹਿਲਾਂ ਤਾਂ ਕੱਲੀ ਮੈਂ ਹੀ ਆਈ ਸੀ, ਹੁਣ ਤਾਂ ਤੂੰ ਹੀ ਤੂੰ, ਚਤਰਾਈਆਂ ਵੀ ਨਾਲੇ ਆ ਗਈਆਂ। ਮਹਾਰਾਜ ਦੇ ਬੜੇ ਸੁੰਦਰ ਬਚਨ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਕਹਿਣ ਲੱਗੇ ਨੰਦ ਲਾਲ, ਪਹਿਲਾਂ ਤਾਂ ਕੱਲੀ ਮੈਂ ਆਈ ਸੀ, ਹੁਣ ਤਾਂ ਚਤਰਾਈਆਂ ਵੀ ਨਾਲੇ ਆ ਗਈਆਂ। ਮਹਾਰਾਜ ਨੇ ਦਰਵਾਜ਼ਾ ਹੀ ਨਾ ਖੋਲ੍ਹਿਆ। ਭਾਈ ਨੰਦ ਲਾਲ ਜੀ ਇੱਕ ਨੁੱਕਰੇ ਬੈਠ ਗਏ। ਮਨ ਦੇ ਵਿੱਚ ਫੁਰਨਾ ਫੁਰਿਆ, ਉਹ ਨੰਦ ਲਾਲ ਤੈਨੂੰ ਮੈਂ ਨਹੀਂ ਸੀ ਕਹਿਣਾ ਚਾਹੀਦਾ, ਨਹੀਂ ਨਹੀਂ ਤੈਨੂੰ ਮੈਂ ਨਹੀਂ ਸੀ ਕਹਿਣਾ ਚਾਹੀਦਾ, ਤੈਨੂੰ ਚਤਰਾਈ ਨਹੀਂ ਸੀ ਕਰਨੀ ਚਾਹੀਦੀ। ਹੁਣ ਕਿਹੜਾ ਜਿਹੋ ਜਿਹਾ ਯਤਨ ਕਰਾਂ ਜਿਹਦੇ ਨਾਲ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਵਾਜ਼ਾ ਖੋਲ੍ਹਣ ਤੇ ਮੈਂ ਉਹਨਾਂ ਦੇ ਦਰਸ਼ਨ ਦੀਦਾਰ ਕਰ ਸਕਾਂ। ਭਾਈ ਨੰਦ ਲਾਲ ਜੀ ਨਾ ਉੱਚੀ ਉੱਚੀ ਰੋਣਾ ਸ਼ੁਰੂ ਕਰਤਾ। ਭਾਈ ਨੰਦ ਲਾਲ ਜੀ ਨੇ ਉੱਚੀ ਉੱਚੀ ਰੋਣਾ। ਹੁਣ ਘਰਾਂ ਦੇ ਅੰਦਰ ਕਦੇ ਤਜਰਬਾ ਕਰਕੇ ਵੇਖਿਓ, ਘਰ ਦੇ ਅੰਦਰ ਜੇ ਕਿਤੇ ਬੱਚੇ ਨੂੰ ਕੋਈ ਚੀਜ਼ ਲੈਣੀ ਹੋਵੇ ਨਾ, ਤੇ ਕਈ ਵਾਰ ਨਖਰੇ ਕਰਦਾ ਕਰਦਾ ਖਾਲਸਾ ਜੀ ਉਹ ਰੋਣਾ ਸ਼ੁਰੂ ਕਰ ਦਿੰਦਾ ਉੱਚੀ ਉੱਚੀ। ਫਿਰ ਅਸੀਂ ਉਹਦੇ ਮਗਰ ਮਗਰ ਦੌੜਦੇ ਹਾਂ, ਮਗਰ ਮਗਰ। ਫਿਰ ਆਪਾਂ ਕਹਿੰਦੇ ਵੀ ਦੱਸ ਯਾਰ ਕੀ ਲੈਣਾ ਤੂੰ, ਮੰਗਦਾ ਸਹੀ ਕੀ ਮੰਗਦਾ ਤੂੰ। ਉਹ ਫਿਰ ਹੋਰ ਅੱਗੇ ਅੱਗੇ ਦੌੜਦਾ। ਜੇ ਐ ਖੂੰਜੇ ਖੜਾ ਤਾਂ ਉਹ ਖੂੰਜੇ ਜਾ ਕੇ ਖੜ ਜਾਂਦਾ, ਨਾਲ ਤਾਂ ਮੋਢੇ ਮਾਰੀ ਜਾਂਦਾ, ਨਾਲ ਮੂੰਹ ਬਣਾਈ ਜਾਂਦਾ, ਤੇ ਨਾਲ ਬਾਪੂ ਨੂੰ ਮਗਰ ਮਗਰ ਤੋਰੀ ਰੱਖਦਾ। ਤੇ ਖਾਲਸਾ ਜੀ ਫਿਰ ਬੱਚੇ ਨੂੰ ਵੀ ਤਰਸ ਆਉਂਦਾ ਤੇ ਬਾਪੂ ਨੂੰ ਵੀ ਤਰਸ ਆਉਂਦਾ। ਰੋਂਦਾ ਰੋਂਦਾ ਬੱਚਾ ਬਾਪੂ ਵੱਲ ਨੂੰ ਆ ਜਾਂਦਾ ਤੇ ਬਾਪੂ ਫਿਰ ਬੱਚੇ ਵੱਲ ਨੂੰ ਚਲੇ ਜਾਂਦਾ। ਫੇਰ ਚੱਕ ਕੇ ਗੋਦੀ ਕਹਿੰਦਾ ਵੀ ਮੰਗ ਕੀ ਮੰਗਦਾ, ਕੀ ਐਵੇਂ ਰੋਈ ਜਾਂਦਾ। ਤੇ ਭਾਈ ਨੰਦ ਲਾਲ ਜੀ ਨੇ ਵੀ ਹੁਣ ਉੱਚੀ ਉੱਚੀ ਰੋਣਾ ਸ਼ੁਰੂ ਕਰਤਾ, ਉੱਚੀ ਉੱਚੀ। ਜਦੋਂ ਭਾਈ ਨੰਦ ਲਾਲ ਜੀ ਉੱਚੀ ਉੱਚੀ ਰੋਏ ਨਾ, ਤੇ ਮਹਾਰਾਜ ਦੇ ਕੰਨਾਂ ਤੱਕ ਆਵਾਜ਼ ਪਈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਵਾਜ਼ੇ ਦੇ ਕੋਲ ਆਏ। ਆਏ ਦਰਵਾਜ਼ੇ ਦੇ ਕੋਲ ਆ ਕੇ ਪੁੱਛਣ ਦਾ ਯਤਨ ਕੀਤਾ। ਕਹਿਣ ਲੱਗਿਆ ਸਾਊ ਕੌਣ ਰੋਂਦਾ? ਭਾਈ ਨੰਦ ਲਾਲ ਕਹਿੰਦੇ ਵੀ ਹੁਣ ਗੱਲ ਬਣ ਗਈ। ਮਹਾਰਾਜ ਫਿਰ ਪੁੱਛਦਾ ਸਾਊ ਕੌਣ ਰੋਂਦਾ? ਭਾਈ ਨੰਦ ਲਾਲ ਜੀ ਨੇ ਹੋਰ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਜਦੋਂ ਹੋਰ ਉੱਚੀ ਉੱਚੀ ਰੋਏ ਨਾ, ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਭਾਈ ਦੱਸੋ ਕੌਣ ਰੋਂਦਾ? ਬਾ ਨੰਦ ਲਾਲ ਜੀ ਨੇ ਸੋਚਿਆ ਵੀ ਹੁਣ ਗੱਲ ਬਣ ਗਈ। ਉੱਥੋਂ ਉੱਠੇ, ਦਰਵਾਜ਼ੇ ਦੇ ਕੋਲ ਆ ਗਏ। ਬਾ ਉੱਚੀ ਉੱਚੀ ਹੌਂ ਕੇ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੰਨਾਂ ਵਿੱਚ ਜਦੋਂ ਪਏ ਨਾ, ਤੇ ਮਹਾਰਾਜ ਫੇਰ ਪੁੱਛਦੇ ਨੇ ਸਾਊ ਕੌਣ ਰੋਂਦਾ? ਬਾ ਨੰਦ ਲਾਲ ਨੇ ਦੋਵੇਂ ਹੱਥ ਜੋੜੇ ਵੇ, ਗਲ ਵਿੱਚ ਹੰਝੂਆਂ ਦੀ ਝੜੀ ਬਹਾਈ ਤੇ ਗਲ ਵਿੱਚ ਪੱਲੂ ਪਾ ਕੇ ਕਹਿੰਦਾ ਪਾਤਸ਼ਾਹ ਪਤਾ ਹੀ ਨਹੀਂ ਵੀ ਕੌਣ ਰੋਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਮਹਾਰਾਜ ਨੇ ਦਰਵਾਜ਼ਾ ਖੋਲ੍ਹ ਲਿਆ। ਦਰਵਾਜ਼ਾ ਜਦੋਂ ਦਰਵਾਜ਼ਾ ਖੋਲ੍ਹਿਆ ਨਾ, ਹੰਝੂਆਂ ਦੀ ਝੜੀ ਲੱਗੀ ਹੋਈ ਨੰਦ ਲਾਲ ਦੀਆਂ ਅੱਖਾਂ ਦੇ ਵਿੱਚੋਂ, ਪਲਕਾਂ ਭਿੱਜੀਆਂ ਹੋਈਆਂ ਭਾਈ ਨੰਦ ਲਾਲ ਦੀਆਂ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਆ ਨੰਦ ਲਾਲ ਆ, ਆ ਜ਼ਰਾ ਮੇਰੇ ਕੋਲ ਨੂੰ ਆ, ਮੰਗ ਕੀ ਮੰਗਦਾ ਹੈ? ਜਦੋਂ ਕਿਤੇ ਬੱਚਾ ਖਾਲਸਾ ਜੀ ਕਿਤੇ ਆਪਾਂ ਗਲੀ ਦੇ ਵਿੱਚੋਂ ਕੋਈ ਕੁਲਫੀ ਵੇਚਣ ਵਾਲਾ ਲੰਘਦਾ ਹੈ ਨਾ, ਤੇ ਕਈ ਵਾਰ ਤਜਰਬਾ ਕਰਕੇ ਵੇਖਿਓ, ਬੱਚਾ ਭੱਜ ਕੇ ਕੁਲਫੀ ਵਾਲੇ ਦੇ ਕੋਲ ਜਾਂਦਾ ਹੈ, ਆਖੇਗਾ ਜੀ ਮੈਨੂੰ ਕੁਲਫੀ ਦੇ ਦੇ। ਉਹਨੂੰ ਪਤਾ ਹੁੰਦਾ ਨਾ ਵੀ ਬਾਪੂ ਨੇ ਪੈਸੇ ਦੇ ਹੀ ਦੇਣੇ ਹੈ, ਪਤਾ ਹੁੰਦਾ ਵੀ ਮੰਮਾ ਨੇ ਪੈਸੇ ਦੇ ਹੀ ਦੇਣੇ ਹੈ। ਤੇ ਭਾਵੇਂ ਮਾਂ ਅੰਦਰੋਂ ਕਿੰਨੀਆਂ ਆਵਾਜ਼ਾਂ ਮਾਰਦੀ ਰਹੇ, ਫਿਰ ਵੀ ਚੜ੍ਹ ਕੇ ਉਹਦੀ ਰੇਹੜੀ ਦੇ ਉੱਤੇ ਕਹਿੰਦਾ ਵੀ ਨਹੀਂ ਆਹ ਕੁਲਫੀ ਦੇ ਦੇ, ਬਾਪੂ ਨੂੰ ਦਵਾਉਣੀ ਪੈਂਦੀ ਹੈ। ਕਦੋਂ? ਜਦੋਂ ਕਿਤੇ ਖਾਲਸਾ ਜੀ ਬੱਚਾ ਜਿੱਦ ਕਰਦਾ, ਬੱਚਾ ਰੋਂਦਾ, ਫਿਰ ਬਾਪੂ ਨੂੰ ਤਰਸ ਆ ਜਾਂਦਾ ਹੈ, ਮਾਂ ਨੂੰ ਤਰਸ ਆਉਂਦਾ ਹੈ। ਕਲਗੀ ਵਾਲੇ ਪਾਤਸ਼ਾਹ ਦਿਆਲੂ ਕਿਰਪਾਲੂ ਪਾਤਸ਼ਾਹ ਨੂੰ ਤਰਸ ਆਇਆ ਤੇ ਜਦੋਂ ਦਰਵਾਜ਼ਾ ਖੋਲ੍ਹ ਕੇ ਪੁੱਛਣ ਲੱਗੇ, ਕਹਿਣ ਲੱਗੇ ਨੰਦ ਲਾਲ ਤੇਰੀਆਂ ਅੱਖਾਂ ਵਿੱਚ ਹੰਝੂ? ਕਹਿਣ ਲੱਗਾ ਹਾਂ ਪਾਤਸ਼ਾਹ ਗੁਸਤਾਖੀ ਮੁਆਫ ਕਰਿਓ, ਮੈਨੂੰ ਮੈਂ ਨਹੀਂ ਸੀ ਕਹਿਣਾ ਚਾਹੀਦਾ, ਮੈਨੂੰ ਚਤਰਾਈਆਂ ਨਹੀਂ ਸੀ ਕਰਨੀਆਂ ਚਾਹੀਦੀਆਂ। ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਨੰਦ ਲਾਲ ਦਰਅਸਲ ਮੈਂ ਵੱਡੇ ਬਣ ਕੇ ਗੁਰੂ ਘਰਾਂ ਦੇ ਦਰਵਾਜ਼ੇ ਕਦੇ ਖੁੱਲ੍ਹਿਆ ਨਹੀਂ ਕਰਦੇ। ਗੁਰੂ ਘਰ ਦੇ ਅੰਦਰ ਹਮੇਸ਼ਾ ਵਾਸਤੇ ਨਿਮਰਤਾ ਨੂੰ ਥਾਂ, ਜਿਹੜਾ ਨਿਮਰਤਾ ਦੇ ਨਾਲ ਆ ਜਾਵੇ ਉਹ ਗੁਰੂ ਘਰ ਦੀ ਦਇਆ ਦਾ ਪਾਤਰ ਬਣ ਜਾਂਦਾ, ਦਇਆ ਦਾ ਪਾਤਰ।